ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਆਪਣੇ ਪੈਣ ਲੱਗ ਗਿਆ ਲੈਂਟਰ। ਥੋੜ੍ਹੀ ਬਹੁਤੀ ਬੱਦਲਵਾਈ ਵੀ ਹੈਗੀ ਆ, ਪਰ ਮੀਂਹ ਟਿਕਿਆ ਹੋਇਆ, ਕਹਿੰਦੇ ਆਉਣਾ ਨਹੀਂ ਹੈਗਾ। ਤੇ ਟਰਾਲਾ ਦੇਖੋ ਬਾਈ ਜੀ, 16-7 ਦਾ ਟਰਾਲਾ ਸੀ, ਇਹਦੀ ਪਰਚੀ ਵੀ ਨਾਲ ਤੁਹਾਨੂੰ ਦਿਖਾਵਾਂਗੇ ਆਪਾਂ। 252 ਕਵਾਂਟਲ ਕੱਲੀ ਬਜਰੀ ਦਾ weight ਸੀ ਇਹ 'ਚ। ਟਰੈਕਟਰ ਤੇ ਟਰਾਲਾ ਦੋਹਾਂ ਦਾ ਵਜਨ, 16-7 ਦਾ ਟਰਾਲਾ ਤੇ ਟਰੈਕਟਰ holland 3630, 319 ਕਵਾਂਟਲ ਕੁਛ ਕਿਲੋ ਵਜਨ ਬਣਦਾ ਸੀਗਾ ਸਣੇ ਟਰੈਕਟਰ ਤੇ ਟਰਾਲਾ। ਤੇ holland ਆ 3630 ਜੀ, ਨੰਬਰਦਾਰ ਵਾਲਾ, ਹੈਰੀ ਵਾਲਾ। ਤੇ ਇਹਦੇ ਵਿੱਚ ਬਾਈ ਕੱਲਾ ਟਰੈਕਟਰ ਤੇ ਟਰਾਲਾ ਕੱਢ ਕੇ, ਸਰਪੰਚ ਵਾਲੇ ਦਾ ਟਰਾਲਾ, 252 ਕਵਾਂਟਲ ਕੱਲੀ ਕੱਲੀ ਬਜਰੀ ਓ ਸੀਗੀ। ਤੇ 252 ਕਵਾਂਟਲ ਕੱਲੀ ਬਜਰੀ ਲੈ ਕੇ ਆਏ ਆ ਮਾਛੀਵਾੜਾ ਸਾਹਿਬ ਤੋਂ। ਤੇ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਬਾਈ, ਟਰੈਕਟਰ ਆਰਾਮ ਨਾਲ ਤੁਰਦਾ ਆਇਆ 252 ਕਵਾਂਟਲ ਲੈ ਕੇ। ਤੇ ਟਰਾਲਾ ਬਾਈ ਸਰਪੰਚ ਨੂੰ ਪੁੱਛਿਆ ਸੀਗਾ ਅਸੀਂ, ਬਹੁਤ ਸੋਹਣੇ ਟਰਾਲੇ ਬਣਾਉਂਦੇ ਆ ਸਰਪੰਚ ਸਮਰਾਲੇ ਵਾਲੇ ਜੀ। ਸਮਰਾਲੇ ਤੋਂ ਨੇ, ਸਰਪੰਚ ਦਾ ਟਰਾਲਾ ਇਹ, ਤੇ ਬਹੁਤ ਵਧੀਆ ਟਰਾਲਾ ਬਣਾਉਂਦੇ ਆ। ਤੇ ਬਾਈ ਨੇ ਕਹਿੰਦਾ ਚਾਹੇ ਹੋਰ ਪਾ ਲਓ ਕਹਿੰਦਾ ਇਹਦੇ ਉੱਤੇ 300-400 ਫੁੱਟ, ਪਰ ਕਹਿੰਦਾ ਟਰਾਲੀ ਤੁਹਾਨੂੰ ਟਰਾਲਾ ਜਵਾਬ ਨਹੀਂ ਦਊਂਗਾ, ਟਰਾਲੇ ਦੀ ਗਾਰੰਟੀ ਆ, ਕੁਛ ਵੀ ਹੋ ਗਿਆ ਕਹਿੰਦਾ ਮੇਰਾ ਨੁਕਸਾਨ ਆ। ਇੰਨੀ ਜਾਣੀ ਉਹਨੇ ਛੁੱਟੀ ਦੇ ਦਿੱਤੀ ਸੀ ਸਾਨੂੰ ਜਦੋਂ ਅਸੀਂ ਬਜਰੀ ਪਾਈ ਸੀ। ਤੇ ਕੁਛ ਕੁ ਲੈਂਟਰ ਦੇ ਵਿੱਚ ਪੈ ਗਈ ਬਹੁਤ, ਤੇ ਫੁੱਲ ਭਰ ਕੇ ਟਰਾਲਾ ਲਿਆਂਦਾ ਸੀਗਾ ਹੈਰੀ ਵਾਲਾ, ਨੰਬਰਦਾਰ ਵਾਲਾ। ਤੇ ਐਨ ਆਰਾਮ ਨਾਲ ਤੁਰਿਆ ਆਇਆ ਟਰਾਲਾ ਬਈ। ਟਰਾਲੇ ਨੇ ਭੋਰਾ ਵੀ ਏਦਾਂ ਜੰਪ ਜੁੰਪ ਜਾਂ ਕੁਛ ਉਦਾਂ ਉਹ ਨਹੀਂ ਕਰਿਆ। ਬਹੁਤ ਵਧੀਆ ਸ਼ੁੱਧ ਟਰਾਲਾ ਬਣਾਇਆ, ਟਰੈਕਟਰ ਵੀ ਬਿਲਕੁਲ ਆਰਾਮ ਨਾਲ ਆਇਆ ਜੀ। ਤੇ ਤੁਹਾਨੂੰ ਪਰਚੀ ਦਿਖਾਵਾਂਗੇ ਗਾਹਾਂ ਵੀ ਇੰਨਾ ਵਜਨ ਸੀਗਾ ਟੋਟਲ। ਲਓ ਬਈ, ਸਪੈਸ਼ਲ ਐਡੀਸ਼ਨ 3630 ਝੋਟਾ ਭਰ ਲਿਆ ਅੱਜ ਹੈਰੀ ਨੰਬਰਦਾਰ ਸਾਹਿਬ ਤੇ ਉਧਰ ਗੁਰਚਰਨ। ਤੇ 16-7 ਦਾ ਟਰਾਲਾ ਤੇ ਬਜਰੀ ਪਾਈ ਆ ਬਾਈ ਜੀ 625 ਫੁੱਟ ਚ ਪੂਰੀ ਲੱਦ ਕੇ। ਤੇ ਵਜਨ ਹੋ ਗਿਆ ਟੋਟਲ ਬਾਈ ਜੀ 252 ਕਵਾਂਟਲ ਵਜਨ ਹੋ ਗਿਆ। ਅਗਰ ਪਰਚੀ ਤੇ ਦਿਖਾ ਦਿੰਦੇ ਆ, ਆਹ ਦੇਖੋ ਜੀ, 319 ਕਵਾਂਟਲ ਟੋਟਲ ਆ। ਟਰੈਕਟਰ ਟਰਾਲੀ ਦਾ ਕਿੰਨਾ ਹੈ? 67 ਕਵਾਂਟਲ ਆ, 65 ਵਾਰੀ 67 ਆ, 67 ਕਵਾਂਟਲ ਵਜਨ ਆ ਟਰੈਕਟਰ ਔਰ ਟਰਾਲੀ ਦਾ। ਤੇ ਕੱਲੀ ਬਜਰੀ ਦਾ ਵਜਨ ਹੋ ਗਿਆ 252 ਕਵਾਂਟਲ। ਪਰ ਆਹ ਦੇਖੋ ਝੋਟਾ ਆਰਾਮ ਨਾਲ ਆਇਆ ਫੜਦਾ ਟਾਪ, ਆ ਦੇਖੋ ਭੱਜ ਕੇ ਆਰਾਮ ਨਾਲ ਲਈ ਜਾਂਦਾ 252 ਕਵਾਂਟਲ ਵੀ। ਲਓ ਜੀ, ਬੱਦਲ ਵੀ ਪੂਰਾ ਖੜਾ ਸੀ। ਚਲੋ ਮਹਾਰਾਜ ਦੀ ਕਿਰਪਾ ਨਾਲ ਅੱਧਾ ਕੁ ਤਾਂ ਪੈ ਗਿਆ ਜੀ ਸਿਸਟਮ, ਅੱਧਾ ਕੁ ਪੈ ਗਿਆ ਜੀ ਲੈਂਟਰ। ਬਾਕੀ ਚੱਲ ਰਿਹਾ ਜੀ ਕੰਮ ਲਗਾਤਾਰ। ਤੇ ਕੰਮ ਬਹੁਤ ਖਿੱਚਿਆ ਬਾਈ, ਬੰਦਿਆਂ ਨੇ ਵੀ ਬਹੁਤ ਕੰਮ ਖਿੱਚਿਆ ਹਜੇ ਤੱਕ, ਜਾਣੀ ਕਿ ਇਹਨਾਂ ਨੇ ਦੁਪਹਿਰ ਦੀ ਰੋਟੀ ਨਹੀਂ ਖਾਧੀ, 2:30 ਵੱਜ ਗਏ। ਕਹਿੰਦੇ ਅਸੀਂ ਆਹ ਫਾਂਟ ਸਿਰੇ ਲਾ ਕੇ ਹੀ ਖਾਵਾਂਗੇ।
ਲਓ ਜੀ, ਕਾਫੀ ਦਿਨਾਂ ਬਾਅਦ ਅੱਜ ਪਹੁੰਚ ਗਏ ਮਾਛੀਵਾੜਾ ਸਾਹਿਬ ਵਾਲੀ ਡੀਲਰਸ਼ਿਪ ਤੇ ਜੀ। ਤੇ ਰੂਟਾਵੇਟਰ ਜਾਣ ਤੋਂ ਬਾਅਦ ਆਹ ਤਾਂ ਪਹਿਲੇ ਵਾਲਾ ਪਿਆ ਤੇ ਬਾਕੀ ਸਟਾਕ ਨਵਾਂ ਆ ਗਿਆ, ਉਹ ਵੀ ਤਿਆਰ ਕਰਕੇ ਖੜਾਤਾ। ਤੇ ਬਾਈ ਹੋਣੀ ਆਏ ਨੇ ਬਾਈ ਨਵਾਂ ਜੌਂਡੀਅਰ ਲੈ ਕੇ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਬਾਈ ਵੀਰ ਉਹਨਾਂ ਨੂੰ ਨਵੇਂ ਟਰੈਕਟਰ ਦੀਆਂ। ਤੇ ਨਵਾਂ ਜੌਂਡੀਅਰ ਲੈ ਕੇ ਆਏ ਆ ਬਾਈ ਹੋਣੀ 5405। ਤੇ ਟਰੈਕਟਰ ਬਹੁਤ ਸੋਹਣਾ ਵਾ ਜੀ। ਤੇ ਮੂਹਰੇ LED ਲਾਈਟਾਂ ਵੀ ਲੱਗੀਆਂ ਦੂਜੀਆਂ, ਯਾਨੀ ਬਹੁਤ ਘੈਂਟ ਆ। ਮੂਹਰੇ ਵੇਟ ਨਹੀਂ ਹੈਗੇ, ਪਤਾ ਨਹੀਂ ਕੰਪਨੀ ਵੱਲੋਂ ਆਉਂਦੇ ਨਹੀਂ, ਪਰ ਚਲੋ ਬਾਈ ਹੋਣੀ ਬਾਅਦ ਚ ਲਵਾਉਣਗੇ। ਤੇ ਯਾਨੀ ਕਿ ਲੁੱਕ ਵਾਈਜ਼ ਵੀ ਬਹੁਤ ਵਧੀਆ ਟਰੈਕਟਰ ਆ ਜੀ, ਘੈਂਟ, ਬਹੁਤ ਵਧੀਆ ਲੱਗਿਆ। ਤੇ ਬਾਈ ਉਹਨਾਂ ਨੂੰ ਬਾਈ ਆਪਾਂ ਰੂਟਾਵੇਟਰ ਬਾਈ ਆਪਾਂ ਦਿੱਤਾ 10 ਫੁੱਟਾ ਤੇ ਪੂਰਾ ਤਿਆਰ ਬਰ ਤਿਆਰ, ਐਨ ਧੋ ਕੇ ਐਨ ਸਾਫ਼ ਕਰਕੇ ਆਪਣੇ ਜਿਹੜੇ ਫਰਮ ਦੇ ਸਟਿੱਕਰ ਸਟੁੱਕਰ ਲਾਤੇ ਆ ਜੀ 10 ਫੁੱਟੇ ਰੂਟਾਵੇਟਰ ਨੂੰ। ਬਾਕੀ ਤੁਹਾਨੂੰ ਬਾਈ ਇਹ ਚੱਲਦਾ ਵੀ ਦਿਖਾਵਾਂਗੇ 10 ਫੁੱਟੇ ਤੇ ਕਿੱਦਾਂ ਦਾ ਚੱਲਦਾ। ਤੇ ਬਾਕੀ ਹੁਣ ਦਿਖਾਵਾਂਗੇ ਵੀ ਕਿਹੜਾ ਗੇਅਰ ਪਿਆ, ਕੀ ਸਿਸਟਮ ਆ। ਤੇ ਅਗਲੀ ਵੀਡੀਓ ਦੇ ਵਿੱਚ ਬਾਈ ਦਿਖਾਵਾਂਗੇ ਤੁਹਾਨੂੰ ਚੱਲਦਾ ਖੇਤ 'ਚ ਜਾ ਕੇ ਬਾਈ ਉਹਨਾਂ ਦੇ। ਤੇ ਡਿਸਟ੍ਰੀਬਿਊਟਰ ਵਾਲੇ ਬਾਈ ਚਾਰ ਲੱਗੇ ਹੋਏ ਨੇ ਸਿਸਟਮ, ਜਿਵੇਂ ਤਵੀਆਂ ਤੁਵੀਆਂ ਵਗੈਰਾ ਅੱਜ ਕੱਲ੍ਹ ਸਾਰਾ ਹੀ ਬਾਈ ਪਾਵਰ ਆ ਗਿਆ ਜੀ, ਇਸ ਕਰਕੇ ਆ ਤਿੰਨ ਚਾਰ ਲੱਗੇ ਹੋਏ ਨੇ। ਤੇ ਆ ਮਗਰੋਂ ਹੀ ਇਹਦੀ ਲਿਫਟ ਚੱਕ ਹੋ ਜਾਂਦੀ ਹੈ ਇੱਥੋਂ। ਆਹ ਲਿਫਟ ਵਾਲਾ ਜੀ, ਅਪ ਡਾਊਨ ਵਾਲਾ ਲੱਗੇ ਹੋਏ ਬਟਨ ਦੇਖੋ ਪਿੱਛੇ, ਲਿਫਟ ਅਪ ਡਾਊਨ ਵਾਲੇ ਜੀ। ਤੇ ਬਾਕੀ 3 ਸਪੀਡ ਚ ਆਉਂਦਾ, ABCD, ਚਾਰ ਸਪੀਡਾਂ ਚ ਆਈ ਇਹ। ਤੇ PTO ਇਹਦੀ ਦੋ ਸਪੀਡਾਂ ਚ ਆਉਂਦੀ ਆ, 540 ਤੇ 540E। 540 ਚ ਥੋੜੀ ਜਿਹੀ ਘੱਟ ਸਪੀਡ ਆ ਤੇ 500 ਜਿਹੜਾ 40E ਹੁੰਦਾ, ਉਹਦੇ ਵਿੱਚ ਜਿਹੜੀ PTO speed ਇਹਦੀ ਵੱਧ ਜਾਂਦੀ ਹੈ ਜੀ। ਤੇ ਬਾਕੀ ਟਰੈਕਟਰ ਪੂਰਾ ਘੈਂਟ ਬਣਾਇਆ ਹੋਇਆ। ਬਾਕੀ ਜੌਂਡੀਅਰ ਤੁਹਾਨੂੰ ਪਤਾ ਹੀ ਹੈ ਜੀ, ਬ੍ਰਾਂਡ ਚੀਜ਼ ਆ ਤੇ ਘੈਂਟ ਹੁੰਦਾ ਪੂਰਾ ਕੰਮ। ਤੇ ਬਾਕੀ ਹੁਣ ਤਿਆਰ ਕਰਕੇ ਦਿੰਨੇ ਆ ਬਾਈ ਉਹਨਾਂ ਨੂੰ, ਚੈੱਕ ਕਰਕੇ ਦਿੰਨੇ ਆ ਗੇੜੇ ਗੂੜੇ ਵੀ ਕਿੱਦਾਂ ਦਾ ਪਰਫਾਰਮੈਂਸ ਆ, ਕਿੱਦਾਂ ਦੀ ਮਾੜਾ ਜਿਹਾ ਗੇੜਾ ਇਹਦਾ ਬਣਦਾ। ਲਓ ਬਾਈ, ਹੋ ਗਿਆ ਸ਼ਾਮ ਦਾ ਟਾਈਮ ਘਰ ਨੂੰ ਜਾਣ ਦਾ। ਤੇ ਬਾਈ ਕਿਸੇ ਨੇ ਵੀ ਕੋਈ ਵੀ ਇੰਪਲੀਮੈਂਟ ਲੈਣਾ ਹੋਇਆ ਸ਼ਕਤੀਮਾਨ ਦਾ, ਬਾਈ ਕਰਿਓ ਆਪਣੇ ਨਾਲ ਸੰਪਰਕ। ਤੇ ਆਪਣੇ ਕਟਰ ਬਾਈ, ਕਈ ਵੀਰ ਕਹਿੰਦੇ ਸੀ ਕਟਰ ਦੀ ਵੀਡੀਓ ਜ਼ਰੂਰ ਦਿਖਾਓ ਜਿਹੜੇ ਆਪਣੇ ਆਉਂਦੇ ਨੇ। ਆਹ ਦੇਖੋ ਜੀ, ਕਟਰ ਆਉਂਦੇ ਨੇ ਆਪਣੇ 7 ਫੁੱਟ ਦੇ ਕਰੀਬ ਤੇ 6.5, ਪਤਾ ਨਹੀਂ 7 ਆ ਜੀ। ਗੇਅਰ ਦੇਖੋ ਜੀ, ਆਪਣਾ ਸ਼ਕਤੀਮਾਨ ਦਾ ਹੀ ਆਉਂਦਾ ਇਹਨੂੰ ਓਰੀਜਨਲ। ਤੇ ਵੀਡੀਓ 'ਚ ਦੇਖਦੇ ਹੋਵੋਗੇ ਤੁਸੀਂ, ਕਾਫੀ ਬਾਈ ਹੈਵੀ ਜ਼ਿਆਦਾ ਗੇਅਰ ਲੱਗਦਾ ਆਪਣੇ ਕਟਰ ਨੂੰ ਤੇ ਕਾਫੀ ਵਧੀਆ ਕੁਆਲਿਟੀ ਦੇ ਵਿੱਚ ਬਣਿਆ ਹੋਇਆ ਕਟਰ ਹੈ ਜੀ। ਤੇ ਤਿੰਨ ਆਪਣੇ ਕੋਲ ਆ ਗਏ। ਕਿਸੇ ਨੇ ਵੀ ਬਾਈ ਸ਼ਕਤੀਮਾਨ ਦਾ ਕਟਰ ਲੈਣਾ ਹੋਇਆ ਤਾਂ ਆਪਣੇ ਨਾਲ ਬਾਈ ਜੀ ਕਰ ਲਿਓ ਸੰਪਰਕ। ਤੇ ਥੱਲੜੇ ਪਾਸੇ ਦਿਖਾ ਦਿੰਦੇ ਆ, ਦੇਖੋ ਪੂਰੀ ਹੈਵੀਆਂ ਚੀਜ਼ਾਂ ਲੱਗੀਆਂ ਹੋਈਆਂ ਜੀ ਇਹਨੂੰ। ਤੇ ਬਾਕੀ ਬਾਈ ਚੱਲਦਾ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਸਫਾਈ ਦਿੰਦਾ ਤੇ ਬਹੁਤ ਘੈਂਟ ਚੱਲਦਾ ਬਾਈ। ਤੇ ਆਪਾਂ ਤੁਹਾਨੂੰ ਚੱਲਦਾ ਦਿਖਾਵਾਂਗੇ ਕਿਸੇ ਅਗਲੀ ਵੀਡੀਓ ਵਿੱਚ। ਕਿਸੇ ਨੇ ਵੀ ਬਾਈ ਜੀ ਇਹ ਸ਼ਕਤੀਮਾਨ ਦੇ ਕਟਰ ਲੈਣੇ ਹੋਏ ਬਾਈ ਜੀ, ਵੱਧ ਤੋਂ ਵੱਧ ਕਰਿਓ ਆਪਣੇ ਨਾਲ ਸੰਪਰਕ। ਤੇ ਬਾਕੀ ਸ਼ਕਤੀਮਾਨ ਦਾ ਹੋਰ ਇੰਪਲੀਮੈਂਟ, ਰੂਟਾਵੇਟਰ ਵਗੈਰਾ ਤੇ ਆਹ ਟੋਕੇ ਕਰਨ ਵਾਲੀ ਮਸ਼ੀਨ ਵਗੈਰਾ, ਕੋਈ ਵੀ ਸੁਪਰ ਸੀਡਰ ਵਗੈਰਾ, ਕੋਈ ਵੀ ਇੰਪਲੀਮੈਂਟ ਲੈਣਾ ਹੋਵੇ ਤਾਂ ਕਰਿਓ ਆਪਣੇ ਨਾਲ ਸੰਪਰਕ। ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।